بائک بارے بھی روکا وہاں کہ بائک سکھبی فڑایا جائے تو اس بائک سکھبیر سنگایا جائے اور گروہ گرو حضوری ہزوری جو بھی بولنا ہے وہ سچ بولنا ہے تو اسی ایتے کھڑے کھڑے تو کیونکہ تاکہ فریکچر ہے جی ٹوکے متعاق ٹیک سکتے ہو تو ودیا گل ہے ਜੇ ਤੁੱਕੇ ਮਤਾਂ ਨੇ ਇੱਕ ਸਾਹ ਦਿੱਤਾ ਹੈ ਨਹੀਂ ਸਤਿਬਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਉਹਦਾ ਉਹ ਹੀ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ੇਤ ਦਿੱਤਾ ਦਾ ਪ੍ਰਕਸ਼ੇਤ ਦਾਰੇ ਪਰ ਉਪਦੇਸ਼ ਕਿ ਰੱਖੇ ਬਹੁਤ ਆਪੇ ਪਵਣ ਪਿਤਾ ਗਰ ਨਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰਾ ਗੁਰੂ ਦੀ ਹਜ਼ੂਰੀ ਵਿੱਚ ਬੋਲ ਕਰ ਬਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡਾ ਤੇ ਬਖਸ਼ੂਸਤਾਰੇ ਸਾਡੇ ਕੀਤੇ ਉੱਤੇ ਬਣਾ ਹਾਂ ਬਖਸ਼ ਕੇ ਸਾਨੂੰ ਫਿਰ ਦੁਬਾਰਾ ਆਪਣ ਚਰਚਾ ਤੇ ਆੜ ਜੋੜ ਗਏ ਸੁਖਬੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਪਾਕਾਦੀ ਸਰਕਾਰ ਤੇ ਹੈ ਕਿਆ ਪੰਚਤ ਮੁੱਦਿਆਂ ਜਿਹਨਾਂ ਕਾਰਨ ਪੰਜਾਰਾਂ ਸ਼ਹੀਦੀਆਂ ਹੋ ਜਾਂ ਉਹਨਾਂ ਨੂੰ ਰਸਾਲ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾ ਜਵਾਬ ਦਿਲਾ ਕਿਤਾਜ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਪੁੱਲਾ ਹੋਇਆ ਤੁਹਾਡੇ ਜਿਹੜਾ ਅਧੀ ਪਾਰਟੀ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਗਠਨ ਸਮੂਹ ਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਹੈ ਕਿ ਦੇ ਗੁਣਾ ਸਿੱਖਾਂ ਦਾ ਖੋਹ-ਖੋਹ ਕੇ ਖਤਰ ਕਰਨ ਵਾਲੇ ਯਾਰ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿੱਕਾ ਦੇਣੀ ਆ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਇਹ ਜਿਆਦਾ ਸਵਾਦ ਹੈ ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਤਾ ਸਾਹ ਜੇ ਸਰੋਧ ਅ ਦੂਜੇ ਕੇਸੇ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਹੈ ਕਿ ਨਹੀਂ ਸੁਪਾ ਅਧਰਨ ਕੋ ਲਾਭ ਨਹੀਂ ਹੈ ਕਿਤੇ ਇਹ ਗੁਨਾਹ ਕੀਤਾ ਹੈ ਕਿ ਲੈਕੀ ਸਾਹਿਬ ਉਹਦਾ ਜਵਾਬ ہاں ਜਾਂ ਨਾ ਵਿੱਚ ਦੇ ਦਿਓ ਤਾਂ ਖਸਵਾ ਨੂੰ ਅੜੇ ਕਿ ਸੌਦਾ ਸਾਹ ਨੂੰ ਬਵਾਕੀ ਦਿਵਾਉਣੀ ਹੋਵੇ ਬਿਨਾ ਕਿਸੇ ਦੇ ਮੰਨ ਕਰ ਤੋਂ ਜੇਨੇ ਤੁਸੀਂ ਦਸਤਾਰਾਂ ਨੂੰ ਆਖਰ ਕਹੇ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਮੈਂ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉਸੇ ਉੱਤੇ ਕੋਈ ਦਿੱਕਤ ਨਹੀਂ ਤੇ ਸਭ ਤੋਂ ਸਾਰੇ ਸਾਧਨ ਵਾਪਸ ਕਰ ਦਿਓ

ਆਹ ਨਾ ਤਾਂ ਜਵਾਬ ਹੋ ਉਸੇ ਆਪਣੇ ਪ੍ਰਕਾਸ਼ ਤੇ ਸਤਿ ਸਾਬ تین ਦਸ ਤੇ 11 ਰਾਖੇ ਸੌਤਾ ਸਾਥ ਨੂੰ ਦੇਣਾ ਮੰਗੇ ਮੁਆਫੀ ਦੇਣ ਬਾਰੇ ਇਤਿਆਜ ਨਹੀਂ ਦਿਆ ਤੇ ਰਹਾ ਨਾ ਕੋਈ। ਜਿਸੇ ਤਰ੍ਹਾਂ ਤਾਂ ਫੜਦਾ ਤੁਸੀਂ ਗੁਰੂ ਦੀ ਰਸੂਰੀ ਦੇ ਸਹਾਰਾ ਲੱਖੋ ਭਾਰ ਮੁਕੋ ਜਾਓਗੇ। ਬੱਸ ਕਰਕੇ ਨਹੀਂ ਭਾਰ ਮੁਕੋ ਜਾਓਗੇ ਸੰਗਤ ਵਿੱਚ ਵੀ ਪਰ ਗੁਰੂ ਦੇ ਬਾਣੀ ਵਿੱਚ ਭੱਜ ਜਾਓਗੇ। ਹਾਂਜੀ। ਤੋ ਅਕੀਸੇ ਤਾਲਵੇਲੇ ਗੁਰੂ ਬਖਸ਼ੀ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਾਨੂੰ ਚੋਰੀ ਹੋਏ। ਕੰਪਨੀ ਦੇ ਉੱਤੇ ਪੋਸਟਰ ਲਾਇਆ ਗਿਆ। ਬੰਗਾੜਿਆ ਦੇ ਹਸਕਾ। ਗੰਦ ਦਾ ਦਾੜਾ ਕੋ ਦਾ ਪੋਸਟਰ ਤਰਿਕਨੇ ਗਿਆ। ਤੁਸੀਂ ਕੋ ਦਾ ਚੋਰੀ ਦਾ ਬੰਗੜਿਆ ਨੂੰ ਲੰਪੜ ਵਿੱਚ ਦਾ ਕਮਰੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਫਨਾਰੇ ਗਏ। ਔਰ ਤੁਸੀਂ ਬੋਤਾ ਗੁਸਤਾ ਦੇ ਪੁਸ਼ਤ ਪਣਾਏ ਤੇ ਉਹ ਤਾਂ ਪਰ ਔਰ ਉਸ ਤੋਂ ਬਾਅਦ ਜਿਹੜਾ ਬੋਚਾਲਾ ਕਾ ਵਹਿਣ ਕਰਾ ਜਾਂ ਕੋਟ ਪੂਰਾ ਜਾ ਕੇ ਸੰਗਤਾ ਪਹਾੜੇ ਇਕੱਠੀਆਂ ਹੋ ਕੇ ਬੈਠੀਆਂ ਉਹਦੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਭੁੰਦੇ ਇਹ ਪਾਕੀ ਸਰਕਾਰ ਦੇ ਪ੍ਰੋਜੈਕਟ ਦੇ ਖਰਾਬ ਉਸ ਬਾਰੇ ਉਹਦੇ ਨਹੀਂ ਹੋਇਆ ਜਿੱਦਾਂ

کون نے پیسیاں دی تو وہ بلکم کروائے گئے اور اپنی نے دلائی ہوئی نو صحیح کہ رہا ہوں میں اشتہار دلتے گئے کون اسی دناتی تا ہے ہاں جی